ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ lining ਵਾਲੇ ਕਮੀਜ਼ ਦੀ ਕਟਿੰਗ ਕਰਨੀ। ਇਹ lining ਹੈ ਜੀ, ਆਪਣੇ ਕੋਲ ਦੋ ਪੱਲੇ ਨੇ ਜੀ, ਠੀਕ ਹੈ ਜੀ। ਪ੍ਰੈਸ ਕੀਤੀ ਹੋਈ ਹੈ ਚੰਗੀ ਤਰ੍ਹਾਂ ਧੋ ਕੇ। ਸਾਡੇ ਕੋਲ ਕਮੀਜ਼ ਦੀ ਲੰਬਾਈ ਹੈਗੀ ਹੈ ਜੀ ਚਾਲੀ ਇੰਚ, ਅਸੀਂ ਅਠੱਤੀ ਇੰਚ lining ਰੱਖਣੀ ਹੈ ਜੀ। ਆ ਲਓ, ਠੀਕ ਹੈ ਜੀ। ਇਹਦੇ ਵਿੱਚੋਂ ਇੱਕ ਇੰਚ ਆਪਣਾ ਡੇਢ ਇੰਚ ਫੋਲਡ ਹੋ ਜਾਣਾ ਹੈ ਜੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ lining ਅਟੈਚ ਕਰਨੀ ਦੱਸੂੰਗੀ ਕਿਵੇਂ ਕਰਨੀ ਹੈ। ਸਿੰਗਲ ਪੱਲਾ ਕਰ ਲਓ ਜੀ, ਠੀਕ ਹੈ ਜੀ। ਕਈ ਤਰੀਕਿਆਂ ਨਾਲ lining ਅਟੈਚ ਹੋ ਜਾਂਦੀ ਹੈ ਜੀ। ਹਾਂਜੀ, ਮੈਂ ਕਈ ਵਾਰੀ ਸੂਈ ਨਾਲ ਕੱਚਾ ਕਰ ਲੈਂਦੀ ਹੁੰਦੀ ਹਾਂ ਜੀ, ਕਈ ਵਾਰ ਅਸੀਂ ਸਿਲਾਈ ਲਗਾ ਲੈਂਦੇ ਆ ਤੇ ਕਈ ਵਾਰ ਅਸੀਂ ਪਿੰਨ ਦੀ ਹੈਲਪ ਦੇ ਨਾਲ ਅਸੀਂ ਇਸ ਨੂੰ ਅਟੈਚ ਕਰ ਲੈਂਦੇ ਹਾਂ। ਆ ਪੱਗ ਪਿੰਨ ਹੁੰਦੀ ਹੈ ਜੀ, ਠੀਕ ਹੈ ਜੀ। ਪੱਗ ਪਿੰਨ ਦੀ ਹੈਲਪ ਦੇ ਨਾਲ ਅਸੀਂ ਇਸ ਨੂੰ ਕੱਚਾ ਕਰ ਲੈਣਾ। ਮੈਂ ਤੁਹਾਨੂੰ ਸਾਰਾ ਕੱਚਾ ਕਰਕੇ ਦਿਖਾਉਂਦੀ ਹਾਂ ਜੀ, ਦੇਖਦੇ ਰਹੋ ਜੀ ਵੀਡੀਓ 'ਚ। ਹਾਂਜੀ, ਆ ਦੇਖੋ ਜੀ, ਆਪਣੀ lining ਲੱਗ ਗਈ ਹੈ। ਜਿਸ ਤਰ੍ਹਾਂ ਮਰਜ਼ੀ ਤੁਸੀਂ ਕੱਪੜੇ ਨੂੰ ਚੱਕ ਕੇ ਹਿਲਾਈ ਜਾਓ, lining ਬਿਲਕੁਲ ਵੀ ਇੱਧਰ ਤੋਂ ਉੱਧਰ ਨਹੀਂ ਹੋਊਗੀ। ਅਸੀਂ lining ਅਟੈਚ ਕਿਵੇਂ ਕਰਨੀ ਹੈ? ਸਿੱਧਾ ਕੱਪੜਾ, ਠੀਕ ਹੈ, ਉੱਤੇ ਨੂੰ ਮੂੰਹ ਕਰਕੇ ਤੇ ਸਿੱਧਾ ਪਾਸਾ ਉੱਪਰ ਰੱਖ ਕੇ ਨੀਚੇ lining ਅਸੀਂ ਅਟੈਚ ਕਰ ਦੇਣੀ ਹੈ। ਤਾਂ ਜਦੋਂ ਅਸੀਂ ਇਸ ਨੂੰ ਫੋਲਡ ਕਰਾਂਗੇ ਤਾਂ ਆਪਣੇ ਮਾਰਕ ਪੁੱਠੇ ਪਾਸੇ ਲੱਗਣਗੇ ਜੀ, ਠੀਕ ਹੈ ਜੀ। ਆ ਲਓ ਜੀ, ਇਸ ਤਰੀਕੇ ਨਾਲ lining ਜਦੋਂ ਤੁਸੀਂ ਅਟੈਚ ਕਰੋਗੇ ਤਾਂ ਤੁਹਾਡੀ lining ਬਿਲਕੁਲ ਨਹੀਂ ਇੱਧਰ ਉੱਧਰ ਹਿੱਲੂਗੀ ਜੀ। ਆ ਦੇਖੋ, ਜਿਵੇਂ ਮਰਜ਼ੀ ਸੌਖੇ ਤਰੀਕੇ ਨਾਲ ਤੁਸੀਂ ਚੱਕ ਕੇ ਕੱਪੜੇ ਨੂੰ ਲਾ ਸਕਦੇ ਹੋ। ਹਾਂਜੀ, ਮੈਂ ਦੋਨੋਂ ਪੱਲਿਆਂ ਤੇ lining ਅਟੈਚ ਕਰ ਲਈ ਹੋਈ ਹੈ ਜੀ, ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਅੱਗੇ ਕਟਿੰਗ ਕਰਕੇ ਦਿਖਾਉਂਦੇ। ਸਭ ਤੋਂ ਨੀਚੇ ਅਸੀਂ ਵਿਛਾਵਾਂਗੇ ਬੈਕ ਪੱਲਾ ਜੀ। ਆ ਲਓ ਜੀ, ਦੋਨੋਂ ਪੱਲਿਆਂ ਤੇ ਮੇਰੀ ਪਿੰਨਾਂ ਲੱਗੀਆਂ ਹੋਈਆਂ ਜੀ। ਠੀਕ ਹੈ, ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ ਹੈ। ਬਸ ਇੱਕ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਕਿ ਆਪਣੀ lining ਹਮੇਸ਼ਾ ਚੰਗੀ ਤਰ੍ਹਾਂ ਧੋ ਕੇ ਪ੍ਰੈਸ ਕੀਤੀ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਇਸੀ ਤਰ੍ਹਾਂ ਉੱਤੇ ਅਸੀਂ ਫਰੰਟ ਵਾਲਾ ਪੱਲਾ ਵਿਛਾ ਦੇਣਾ। ਆ ਲਓ ਜੀ, ਹਾਂਜੀ, ਹੁਣ ਅੱਗੇ ਤੁਹਾਨੂੰ ਅਸੀਂ ਦੱਸਦੇ ਹਾਂ। ਸਾਡੇ ਕੋਲ ਸੂਟ ਦੀ ਲੰਬਾਈ ਹੈਗੀ ਹੈ ਜੀ ਚਾਲੀ ਇੰਚ। ਆ ਲਓ ਜੀ, ਇੰਚੀ ਟੇਪ ਇੱਥੋਂ ਰੱਖ ਕੇ ਅਸੀਂ, ਲਓ ਜੀ, ਠੀਕ ਹੈ ਜੀ, ਉੱਤੇ ਆਪਣਾ ਅੱਧਾ ਅੱਧਾ ਇੰਚ ਸਿਲਾਈ ਦਾ ਆ ਜਾਣਾ। ਤੇ ਇਹਨਾਂ ਦਾ ਘੇਰਾ ਹੈਗਾ ਹੈ ਜੀ ਇੱਕੀ ਇੰਚ, ਸਾਢੇ ਦਸ ਤੋਂ ਸਾਢੇ ਦਸ ਆ ਗਏ ਚੌਥਾ ਹਿੱਸਾ, ਅੱਧਾ ਹਿੱਸਾ ਜੀ, ਦੋ ਪੱਲੇ ਨੇ, ਠੀਕ ਹੈ ਜੀ। ਆ ਲਓ ਜੀ, ਬਾਕੀ ਦਾ ਆਪਣਾ ਦੋ ਇੰਚ ਦਾ ਮਾਰਜਨ ਆ ਗਿਆ ਜੀ। ਹਾਂਜੀ, ਇੰਨਾ ਕਰਨ ਤੋਂ ਬਾਅਦ ਜੀ ਅਸੀਂ ਹੁਣ ਅੱਗੇ ਪਿਛਲਾ ਗਲ ਦੇਖਣਾ ਕਿੰਨਾ। ਇਹਨਾਂ ਦੇ ਪਿਛਲੇ ਗਲੇ ਦੀ ਡੂੰਘਾਈ ਹੈਗੀ ਸਾਢੇ ਛੇ ਇੰਚ। ਅਸੀਂ ਤੀਰਾ ਰੱਖਾਂਗੇ ਜੀ ਛੇ ਇੰਚ ਦਾ, ਸਵਾ ਛੇ ਇੰਚ ਦਾ ਬਸ ਜੀ, ਇਸ ਤੋਂ ਵੱਧ ਅਸੀਂ ਨਹੀਂ ਰੱਖਾਂਗੇ। ਜਿੰਨਾ ਗਲਾ ਡੂੰਘਾ ਹੋਊਗਾ ਓਨਾ ਤੀਰਾ ਘੱਟ ਰੱਖਣਾ ਹੈ ਜੀ ਅਸੀਂ, ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਣਾ ਹੈ ਜੀ, ਠੀਕ ਹੈ ਜੀ। ਇੱਥੇ ਲੱਗ ਗਿਆ ਜੀ ਸਵਾ ਸੱਤ ਇੰਚ ਦਾ ਨਿਸ਼ਾਨ ਜੀ, ਤੇ ਇੱਥੇ ਅਸੀਂ ਉਹੀ ਜਿਹੜਾ ਸਵਾ ਛੇ ਇੰਚ ਉੱਤੇ ਰੱਖਿਆ ਸੀ, ਇੱਥੇ ਸਿਰਫ ਅਸੀਂ ਛੇ ਇੰਚ ਦਾ ਨਿਸ਼ਾਨ ਲਗਾਉਣਾ ਹੈ। ਹਲਕਾ ਜਿਹਾ ਆਪਣਾ ਤਿਰਛਾ ਜਾਊਗਾ ਜੀ ਇਹ, ਠੀਕ ਹੈ ਜੀ। ਇਹ ਹੋ ਗਿਆ ਜੀ। ਇੱਥੋਂ ਅਸੀਂ ਪਾਉਣੀ ਹੈ ਜੀ ਇੱਕ ਇੰਚ ਦੀ ਘਾਟ ਜੀ, ਜਿਹੜੀ ਪੈਣੀ ਹੈ ਫਰੰਟ ਪੱਲੇ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਛਾਤੀ ਦਾ ਨਿਸ਼ਾਨ ਲਗਾ ਲੈਣਾ ਹੈ ਜੀ ਸਵਾ ਦਸ ਇੰਚ ਤੇ ਜੀ, ਤੇ ਇੱਥੋਂ ਇਸੀ ਕੋਰਨਰ ਤੋਂ ਅਸੀਂ ਦੋ ਇੰਚ ਦਾ ਨਿਸ਼ਾਨ ਲਗਾਉਣਾ ਹੈ ਜੀ, ਠੀਕ ਹੈ ਜੀ। ਆ ਲਓ, ਇਹਨੂੰ ਅਸੀਂ ਇਹ ਵਾਲੇ ਨਿਸ਼ਾਨ ਨੂੰ ਅਸੀਂ ਛਾਤੀ ਦੇ ਨਿਸ਼ਾਨ ਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਸਾਢੇ ਛੇ, ਸਵਾ ਛੇ ਇੰਚ ਤੀਰਾ ਹੈ ਜੀ, ਸਵਾ ਸੱਤ ਇੰਚ ਆਪਣੇ ਕੋਲ ਮੋਢਾ ਆ ਗਿਆ ਹੈ ਜੀ। ਜਦੋਂ ਅਸੀਂ ਮੋਢਾ ਤਿਆਰ ਕਰਨਾ, ਦੇਖੋ ਜੀ, ਅੱਧਾ ਇੰਚ ਆਪਣਾ ਸਿਲਾਈ ਦੇ ਵਿੱਚ ਛੱਡ ਕੇ ਜੀ, ਆ ਲਓ ਜੀ, ਸਾਢੇ ਨੌ ਇੰਚ ਆਪਣਾ ਆ ਗਿਆ ਜੀ ਮੋਢੇ ਦਾ ਨਿਸ਼ਾਨ, ਠੀਕ ਹੈ ਜੀ। ਹੁਣ ਅਸੀਂ ਅੱਧੇ ਇੰਚ ਦੀ ਡਾਊਨ ਕਾਟ ਪਾਉਣੀ ਹੈ ਜੀ। ਜਿੰਨਾ ਅਸੀਂ ਮੋਢਾ ਆਪਣਾ ਗਲ ਦੀ ਚੌੜਾਈ ਰੱਖਣੀ ਹੈ, ਉੱਥੇ ਨਿਸ਼ਾਨ ਲਗਾ ਕੇ ਬਾਕੀ ਅੱਧੇ ਇੰਚ ਦੀ ਅਸੀਂ ਕਾਟ ਪਾ ਦੇਣੀ ਹੈ। ਇਹ ਹੋ ਗਿਆ ਜੀ। ਹੁਣ ਅਸੀਂ ਮੋਢਾ ਕਟਿੰਗ ਕਰਾਂਗੇ ਜੀ। ਪਹਿਲਾਂ ਅਸੀਂ ਦੋਨੋਂ ਜਿਹੜੇ ਪਿੱਛੇ ਵਾਲੀ ਕਾਟ ਆ ਦੋਨੇ ਪੱਲਿਆਂ 'ਚ ਉਹ ਪਾਵਾਂਗੇ, ਹਾਂਜੀ। ਫਿਰ ਅਸੀਂ ਫਰੰਟ ਵਾਲਾ ਪੱਲਾ ਚੱਕ ਕੇ ਇਸ ਤਰੀਕੇ ਨਾਲ, ਦੇਖੋ ਜੀ, ਇਹ ਨੀਚੇ ਵਾਲਾ ਪੱਲਾ ਰਹਿ ਗਿਆ ਜੀ, ਫਰੰਟ ਵਾਲੇ ਪੱਲੇ 'ਚ ਅਸੀਂ ਫਰੰਟ ਕੱਟ ਪਾ ਦਾਂਗੇ, ਮੋਢੇ ਦੀ ਫਰੰਟ ਕੱਟ ਪਾਵਾਂਗੇ ਜੀ, ਠੀਕ ਹੈ ਜੀ। ਇੰਨਾ ਕਰਨੇ ਤੋਂ ਬਾਅਦ ਜੀ ਅਸੀਂ ਹੁਣ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਪਲੇਟਾਂ ਪਾਉਣੀਆਂ ਜੀ ਅਸੀਂ ਬਾਰਾਂ ਇੰਚ ਤੋਂ ਜੀ, ਠੀਕ ਹੈ ਜੀ। ਤੇ ਅਸੀਂ ਗੈਪ ਰੱਖਣਾ ਹੈ ਜੀ ਸਾਢੇ ਤਿੰਨ ਇੰਚ ਦਾ ਜੀ। ਇਹ ਗੈਪ ਵੱਧ ਵੀ ਜਾਂਦਾ ਜਿਨ੍ਹਾਂ ਦੀ ਛਾਤੀ ਜ਼ਿਆਦਾ ਭਾਰੀ ਹੋਵੇ, ਚਾਰ ਪੌਣੇ ਚਾਰ ਦਾ, ਚਾਰ ਇੰਚ ਦਾ, ਠੀਕ ਹੈ ਜੀ, ਇੰਨਾ ਗੈਪ ਵੱਧ ਜਾਂਦਾ ਹੈ। ਸਾਢੇ ਸੱਤ ਇੰਚ ਅਸੀਂ ਲੰਬੀ ਪਲੇਟ ਰੱਖਣੀ ਹੈ ਜੀ ਤੇ ਸਾਢੇ ਤਿੰਨ ਇੰਚ ਦਾ ਅਸੀਂ ਸੇਮ ਗੈਪ ਪਾਵਾਂਗੇ ਜੀ, ਠੀਕ ਹੈ ਜੀ। ਹੁਣ ਅਸੀਂ ਇਹ ਦੇਖਣਾ, ਸਾਢੇ ਸੱਤ ਇੰਚ ਦਾ ਹਾਫ ਆਪਣੇ ਕੋਲ ਆ ਗਿਆ ਜੀ ਪੌਣੇ ਚਾਰ ਇੰਚ। ਆ ਦੇਖੋ, ਹਾਫ ਕਰਨੇ ਵਾਸਤੇ ਅਸੀਂ ਇੰਚੀ ਟੇਪ ਨੂੰ ਫੋਲਡ ਕਰ ਦੇਣਾ ਹੈ ਜੀ, ਜਿੱਥੇ ਤੱਕ ਆਪਾਂ ਨੇ ਨਿਸ਼ਾਨ ਲਗਾਉਣਾ। ਆ ਦੇਖੋ ਜੀ, ਪੌਣੇ ਚਾਰ ਇੰਚ ਇੱਥੇ ਆ ਗਿਆ ਜੀ। ਇਸ ਤੋਂ ਅਸੀਂ ਅੱਧਾ ਕੁ ਇੰਚ ਉੱਤੇ, ਅੱਧਾ ਕੁ ਇੰਚ ਉੱਤੇ ਨਿਸ਼ਾਨ ਲਗਾਉਣਾ ਜੀ ਹਮੇਸ਼ਾ ਪਲੇਟ ਦਾ ਨਿਸ਼ਾਨ ਲਗਾਉਣ ਵਾਸਤੇ। ਇੰਚੀ ਟੇਪ ਅੱਧੇ ਇੰਚ ਤੇ ਰੱਖ ਕੇ, ਆਹ ਵਾਲੀ ਲਾਈਨ ਤੇ ਅੱਧੇ ਇੰਚ ਤੇ ਰੱਖ ਕੇ ਇਸ ਸਾਈਡ ਨੂੰ ਤੇ ਇਸ ਸਾਈਡ ਨੂੰ ਅਸੀਂ ਇਹ ਮਾਰਕ ਕਰ ਲੈਣਾ ਹੈ ਜੀ। ਇਸ ਨੂੰ ਅਸੀਂ ਇਸ ਤਰੀਕੇ ਨਾਲ ਪਲੇਟ ਪਾਉਣੀ ਹੈ ਜੀ ਹਮੇਸ਼ਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਪਲੇਟ ਪੈਣੀ ਹੁੰਦੀ ਹੈ ਜੀ ਇਹ, ਕਿਉਂਕਿ ਫਿਰ ਅਸੀਂ ਕਹਿੰਦੇ ਹੁੰਦੇ ਕਿ ਆਪਣਾ ਇੱਕ ਇੰਚ ਅਸੀਂ ਵਧਾ ਕੇ ਰੱਖਣਾ, ਉਹ ਇੱਕ ਇੰਚ ਦਾ ਹੀ ਮਤਲਬ ਹੁੰਦਾ। ਦੇਖੋ ਜੀ, ਇੱਕ ਇੰਚ ਦੀ ਇਹ ਡੂੰਘੀ ਪਲੇਟ ਪੈਂਦੀ ਹੁੰਦੀ ਹੈ ਜੀ ਹਮੇਸ਼ਾ, ਠੀਕ ਹੈ ਜੀ। ਤਾਂ ਅਸੀਂ ਇੱਕ ਇੰਚ ਦਾ ਅਸੀਂ ਕਮਰ ਤੇ ਨਿਸ਼ਾਨ ਹਮੇਸ਼ਾ ਵਧਾ ਕੇ ਲਗਾਉਂਦੇ ਹੁੰਦੇ ਫਿਟਿੰਗ ਤੋਂ, ਠੀਕ ਹੈ ਜੀ। ਹੁਣ ਅਸੀਂ ਪਿੱਛੇ ਵਾਲੇ ਪੱਲਿਆਂ ਤੇ ਨਿਸ਼ਾਨ ਲਗਾਵਾਂਗੇ ਜੀ। ਜਿੱਥੇ ਆਪਣਾ ਮਾਰਕ ਕੀਤਾ ਹੋਇਆ ਉੱਥੋਂ ਅਸੀਂ ਸਿੱਧੀ ਸੂਈ ਰੱਖ ਕੇ ਧਾਗਾ ਕੱਢ ਲੈਣਾ ਹੈ ਜੀ। ਆ ਲਓ ਜੀ, ਸੂਈ ਦੀ ਹੈਲਪ ਦੇ ਨਾਲ ਤੁਸੀਂ ਹਮੇਸ਼ਾ ਨਿਸ਼ਾਨ ਲਗਾਇਆ ਕਰੋ, ਬਿਲਕੁਲ ਸਿੱਧੇ ਨਿਸ਼ਾਨ ਲੱਗਦੇ ਆ ਜੀ, ਠੀਕ ਹੈ ਜੀ। ਇਸੇ ਤਰੀਕੇ ਨਾਲ ਅਸੀਂ ਨੀਚੇ ਨਿਸ਼ਾਨ ਲਗਾਵਾਂਗੇ ਜੀ। ਆ ਲਓ ਜੀ, ਆਪਣੀਆਂ ਪਲੇਟਾਂ ਦੇ ਨਿਸ਼ਾਨ ਲੱਗ ਗਏ ਆ ਜੀ, ਬਿਲਕੁਲ ਸਿੱਧੇ ਤਰੀਕੇ ਨਾਲ ਅਸੀਂ। ਜਿੱਥੇ ਕਿਤੇ ਵੀ ਵੀਡੀਓ ਸਮਝ ਨਾ ਆਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਕਦੇ ਵੀ, ਤੁਹਾਡੇ ਹਰ ਕਮੈਂਟ ਦਾ ਜਵਾਬ ਦੇਵਾਂਗੇ ਜੀ। ਇਹ ਹੋ ਗਿਆ ਜੀ ਫਿਟਿੰਗ ਦਾ ਨਿਸ਼ਾਨ ਅਸੀਂ ਇੱਥੇ ਤਾਂ ਲਗਾਤਾ ਸੀ ਸਵਾ ਦਸ ਇੰਚ ਦਾ ਜੀ, ਠੀਕ ਹੈ ਜੀ। ਇੱਥੇ ਅਸੀਂ ਲਗਾਵਾਂਗੇ ਸਾਢੇ ਛੇ ਇੰਚ ਤੋਂ, ਸਾਢੇ ਛੇ ਇੰਚ ਤੋਂ ਲਗਾਉਣਾ ਹੈ ਤੇ ਕਮਰ ਇਹਨਾਂ ਦੀ ਹੈਗੀ ਹੈ ਜੀ ਨੌ ਇੰਚ, ਠੀਕ ਹੈ ਜੀ। ਹੁਣ ਅੱਧਾ ਇੰਚ ਅਸੀਂ ਫਿਟਿੰਗ ਦਾ ਨਿਸ਼ਾਨ ਲਗਾਉਣਾ ਹੈ ਜੀ। ਆ ਲਓ ਜੀ, ਅਸੀਂ ਕਰਤਾ ਨਾ ਸਾਢੇ ਨੌ ਇੰਚ ਤੇ, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਇੱਧਰ ਵਧਾ ਕੇ ਅੱਧਾ ਇੰਚ ਦੂਸਰੇ ਪਾਸੇ ਵਧਾ ਕੇ ਆਪਣਾ ਪੂਰਾ ਇੱਕ ਇੰਚ ਦਾ ਗੈਪ ਖੁੱਲ ਜਾਂਦਾ ਹੁੰਦਾ ਹੈ ਜੀ। ਉਸ ਤੋਂ ਬਾਅਦ ਅਸੀਂ ਸਾਢੇ ਪੰਦਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਪੰਦਰਾਂ ਇੰਚ ਇਹਨਾਂ ਦੀ ਹਿੱਪ ਲਾਈਨ ਹੈ ਜੀ, ਠੀਕ ਹੈ ਜੀ। ਤੇ ਹਿੱਪ ਆਪਣੀ ਆ ਗਈ ਜੀ ਗਿਆਰਾਂ ਇੰਚ। ਹਿੱਪ ਇਹਨਾਂ ਦੀ ਹੈਗੀ ਹੈ ਬਾਈ ਇੰਚ ਜੀ, ਬਾਈ ਦਾ ਹਾਫ ਆ ਗਿਆ ਜੀ ਗਿਆਰਾਂ ਇੰਚ। ਆ ਲਓ ਜੀ, ਇਸ ਤਰੀਕੇ ਨਾਲ ਅਸੀਂ ਨਿਸ਼ਾਨ ਲਗਾਉਣੇ ਆ ਜੀ।
ਠੀਕ ਹੈ ਜੀ। ਬਾਕੀ ਦਾ ਅਸੀਂ ਦੋ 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 ਇੰਚ ਦਾ ਮਾਰਜਨ ਰੱਖ ਕੇ ਬਾਕੀ ਐਕਸਟਰਾ ਕੱਪੜਾ ਅਸੀਂ ਕਟਿੰਗ ਕਰ ਦੇਣਾ। ਆਹ ਜੀ, ਇਹ ਹੋ ਗਿਆ ਜੀ। ਇੱਥੋਂ ਅਸੀਂ ਇੱਕ ਵਾਰੀ ਘੇਰਾ ਨਾਪ ਲਾਂਗੇ ਜੀ ਬਿਲਕੁਲ ਬਰਾਬਰ। ਇਹ ਹੋ ਗਿਆ ਜੀ। ਠੀਕ ਹੈ ਜੀ। ਐਕਸਟਰਾ ਕੱਪੜਾ ਅਸੀਂ ਕਟਿੰਗ ਕਰ ਦਾਂਗੇ ਜੀ। ਹਾਂਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਅਸੀਂ ਕਟਿੰਗ ਕਰਨੀ ਹੈ ਜੀ। ਇਹ ਆਪਣਾ ਹੋ ਗਿਆ ਫਰੰਟ ਪੱਲਾ ਬਿਲਕੁਲ ਰੈਡੀ ਜੀ। ਠੀਕ ਹੈ ਜੀ। ਤੇ ਬੈਕ ਪੱਲੇ ਤੇ ਅਸੀਂ ਕੋਈ ਕਾਟ ਨਹੀਂ ਜੀ ਪਾਉਣੀ ਹੈਗੀ ਆਪਣੇ ਗਲ ਦੀ, ਕਿਉਂਕਿ ਇੱਥੇ ਅਸੀਂ ਡਿਜ਼ਾਈਨਿੰਗ ਕਰਨੀ ਹੈ ਜੀ ਨੈਕ ਦੀ। ਠੀਕ ਹੈ ਜੀ। ਤੇ ਅੱਗੇ ਅਸੀਂ ਬਾਜੂ ਦਿਖਾਉਂਦੇ ਹਾਂ ਤੁਹਾਨੂੰ, ਬਾਜੂ ਦੀ ਕਟਿੰਗ। ਆ ਲਓ ਜੀ, ਆਪਣੇ ਕੋਲ ਬਾਜੂ ਦੀ ਕਟਿੰਗ ਇਸ ਤਰੀਕੇ ਨਾਲ ਕੀਤੀ ਹੋਈ ਹੈ ਜੀ। ਪਹਿਲਾਂ ਬਾਜੂ ਆਪਣੇ ਕੋਲ ਹੈਗੀ ਹੈ ਜੀ ਚੌਦਾਂ ਇੰਚ ਤਿਆਰ ਜੀ। ਅਸੀਂ ਸੋਲਾਂ ਇੰਚ, ਸਾਢੇ ਸੋਲਾਂ ਇੰਚ ਲਿਆ ਹੋਇਆ, ਕਿਉਂਕਿ ਅੱਧਾ ਇੰਚ ਸਿਲਾਈ ਦਾ ਮੈਂ ਮਾਰਜਨ ਹਮੇਸ਼ਾ ਲੈਂਦੀ ਹੁੰਦੀ ਹੈ। ਤੁਸੀਂ ਵੀ ਕਦੇ ਵੀ ਕੋਈ ਚੀਜ਼ ਕਟਿੰਗ ਕਰਨੀ ਆ, ਜਿੱਥੇ ਜਿੱਥੇ ਸਿਲਾਈ ਆਪਣੀ ਲੱਗਣੀ, ਅੱਧਾ ਇੰਚ ਸਿਲਾਈ ਦਾ ਮਾਰਜਨ ਜ਼ਰੂਰ ਰੱਖਿਆ ਕਰੋ, ਨਹੀਂ ਤਾਂ ਲੈਂਥ 'ਚ, ਠੀਕ ਹੈ ਜੀ, ਆਪਣਾ ਘੱਟ ਵੱਧ ਹੋ ਜਾਂਦੀ ਹੈ ਲੈਂਥ। ਠੀਕ ਹੈ ਜੀ। ਚੌਦਾਂ ਇੰਚ ਇਹਨਾਂ ਦੀ ਤਿਆਰ ਰਹਿਣੀ, ਦੋ ਇੰਚ ਦਾ ਮੈਂ ਫੋਲਡਿੰਗ ਤੇ ਲਗਾਉਣਾ ਹੈ ਜੀ। ਇਹਨਾਂ ਦੀ ਮੂਹਰੀ ਹੈਗੀ ਹੈ ਜੀ ਪੰਜ ਇੰਚ ਖੁਲਾਈ, ਆ ਲਓ ਜੀ। ਠੀਕ ਹੈ ਜੀ। ਡੇਢ ਇੰਚ ਦਾ ਆਪਣਾ ਮਾਰਜਨ ਇਹ ਆ ਗਿਆ ਜੀ। ਉਸ ਤੋਂ ਬਾਅਦ ਜੀ ਮੈਂ ਇੱਥੋਂ ਸਿੱਧਾ ਚੌਰਸ ਕੱਪੜਾ ਸੀ ਤਾਂ ਤਿੰਨ ਇੰਚ ਦੀ ਡੂੰਘੀ ਕਾਟ ਪਾ ਦਿੱਤੀ ਹੈ ਜੀ। ਠੀਕ ਹੈ ਜੀ। ਦੋ ਇੰਚ ਦੇ ਗੈਪ ਤੋਂ ਡੂੰਘੀ ਕਾਟ ਪਾਤੀ ਹੈ ਜੀ। ਮੈਂ ਤੁਹਾਨੂੰ ਫਰੰਟ ਕਾਟ ਪਾ ਕੇ ਦਿਖਾਵਾਂਗੀ ਜੀ। ਫਰੰਟ ਕਾਟ ਵੀ ਪਾਈ ਹੋਈ ਹੈ ਮੇਰੇ ਖਿਆਲ। ਆ ਲਓ ਜੀ, ਆ ਫਰੰਟ ਕਾਟ ਹੈ ਜੀ ਪਾਈ ਹੋਈ। ਠੀਕ ਹੈ ਜੀ। ਫਰੰਟ ਕੱਟ ਕਿਸ ਤਰੀਕੇ ਨਾਲ ਪਾਉਣੀ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਇੱਕ ਵਾਰੀ। ਇੱਥੋਂ ਲੈ ਕੇ ਇੱਥੇ ਤੱਕ ਅਸੀਂ ਨਿਸ਼ਾਨ ਲਗਾ ਦੇਣਾ ਨਾ, ਤਾਂ ਅੱਧਾ ਇੰਚ ਦਾ ਨਿਸ਼ਾਨ ਜਿਹੜਾ ਅਸੀਂ ਉੱਤੇ ਲਗਾਉਂਦੇ ਹੁੰਦੇ ਹਾਂ, ਉਹ ਆਪਣੀ ਆਹ ਗੁਲਾਈ ਆ ਗਈ, ਤੇ ਅੱਧੇ ਇੰਚ ਤੋਂ ਅਸੀਂ ਆਹ ਨਿਸ਼ਾਨ ਲਗਾਇਆ ਹੁੰਦਾ। ਠੀਕ ਹੈ ਜੀ। ਇਹ ਫਰੰਟ ਕੱਟ ਆਪਣੀ ਪੈ ਜਾਂਦੀ ਹੁੰਦੀ ਹੈ ਜੀ। ਹਾਂਜੀ, ਬਾਕੀ ਮੇਰੀ ਪਹਿਲਾਂ ਵੀ ਬਾਂਹ ਦੀ ਕਟਾਈ ਦੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਜੀ, ਤੁਸੀਂ ਉਸ 'ਚ ਡਿਟੇਲ ਤਰੀਕੇ ਨਾਲ ਦੇਖ ਸਕਦੇ ਹੋ। ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ।